ਅੱਜ ਅਸੀਂ ਪਠਾਨਕੋਟ ਪੁਲਿਸ ਦੇ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਆ ਸਾਡਾ, ਉਸਨੇ ਅੱਜ 200 ਮੋਬਾਈਲ ਫੋਨਸ, ਜਿਹਦੇ ਚ ਆਈਫੋਨਸ ਤੇ ਐਂਡਰੋਇਡ ਹੈਗੇ ਆ, iOS based ਆ ਤੇ ਐਂਡਰੋਇਡ ਫੋਨਸ ਹੈਗੇ ਆ, ਉਹ ਪਬਲਿਕ ਦੇ ਅਲੱਗ-ਅਲੱਗ ਹਾਲਾਤਾਂ ਕਰਕੇ ਜਿਹੜੇ ਉਹਨਾਂ ਤੋਂ ਅਲੱਗ ਹੋ ਗਏ ਸੀ, ਵਿਛੜ ਗਏ ਸੀ, ਸਮਝ ਲਓ ਕਿ ਕੁਝ ਗੁੰਮ ਹੋ ਗਏ ਆ, ਕੁਝ ਹੋਰ ਕਿਸੇ ਕਾਰਨਾਂ ਕਰਕੇ ਉਹਨਾਂ ਕੋਲ ਲੋਸਟ ਹੋ ਗਏ ਸੀਗੇ, ਜਿਨ੍ਹਾਂ ਦੀਆਂ ਸਾਡੇ ਪਾਸ ਸ਼ਿਕਾਇਤਾਂ ਆਈਆਂ ਸੀਗੀਆਂ, ਅਸੀਂ ਉਹਨਾਂ ਨੂੰ ਅੱਜ ਪੂਰੇ, you can say ਕਿ ਪੂਰੇ ਇੰਡੀਆ ਦੇ ਵਿੱਚੋਂ ਲੱਭ ਕੇ, ਜਿੱਥੇ ਜਿੱਥੇ ਵੀ ਉਹ ਸੀਗੇ, ਉਹਨਾਂ ਦੀ ਲੋਕੇਸ਼ਨ ਆ ਰਹੀ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤਾ ਹੈ। ਇਹ ਤਕਰੀਬਨ 200 ਦੇ ਤੋਂ ਜ਼ਿਆਦਾ ਹੀ ਫੋਨ ਨੇ ਔਰ ਅੱਜ ਸਾਡੇ ਪਾਸ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ, ਇਹਦੇ ਅਸਲ ਮਾਲਕ ਜਿਹੜੇ ਹੈਗੇ ਆ, ਉਹ ਫੋਨ ਦੀ ਪ੍ਰਾਪਤੀ ਲਈ ਆਏ ਹੈਗੇ ਆ। ਸੋ ਸਾਡੇ ਵਾਸਤੇ ਬੜਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਉਸ ਵਿਅਕਤੀ ਨੂੰ ਇਹ ਫੋਨ ਵਾਪਸ ਕਰ ਰਹੇ ਹਾਂ ਜਿਹਦਾ ਸਾਰਾ ਦਾ ਸਾਰਾ ਦਾਰੋਮਦਾਰ ਅੱਜ ਕੱਲ੍ਹ ਟੈਕਨੋਲੋਜੀ ਦੇ ਉੱਤੇ ਆ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਨੌਕਰੀ ਪੇਸ਼ਾ ਹੈ, ਚਾਹੇ ਉਹ ਘਰੇਲੂ ਔਰਤ ਹੈ। ਬਹੁਤ ਸਾਰਾ ਡਾਟਾ, ਬਹੁਤ ਸਾਰੀਆਂ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ, ਬਹੁਤ ਸਾਰੇ ਕੰਟੈਕਟ ਅਤੇ ਮਹੱਤਵਪੂਰਨ ਡਾਕੂਮੈਂਟ ਜਿਹੜੇ ਕਿ ਉਸ ਫੋਨ ਵਿੱਚ ਸਮਾਏ ਹੁੰਦੇ ਆ, ਉਹ ਅੱਜ ਜਿਹੜੇ ਹੈਗੇ ਉਹਨਾਂ ਨੂੰ ਵਾਪਸ ਮਿਲੇ ਆ। ਆਪਾਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜੇਕਰ ਆਪਣਾ ਫੋਨ ਇੱਕ ਦਿਨ ਵਾਸਤੇ ਵੀ ਅਚਾਨਕ ਕਿਤੇ ਆਪਣੇ ਕੋਲ ਗੁੰਮ ਹੋ ਜਾਵੇ ਜਾਂ ਕਿਸੇ ਪਿੱਛੇ ਘਰ ਵਿੱਚ ਰਹਿ ਜਾਵੇ, ਆਪਾਂ ਕਿਤੇ ਦੂਰ ਚਲੇ ਜਾਈਏ, ਤੇ ਆਪਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਇਹਨਾਂ ਫੋਨਾਂ ਨੂੰ ਟੈਕਨੋਲੋਜੀ ਦੇ ਜ਼ਰੀਏ ਸਾਡੇ ਟੈਕਨੀਕਲ ਸਪੋਰਟ ਯੂਨਿਟ ਨੇ ਅਲੱਗ-ਅਲੱਗ ਲੋਕੇਸ਼ਨਾਂ ਤੋਂ, ਪੂਰੇ ਇੰਡੀਆ ਤੋਂ ਲੋਕੇਟ ਕਰਕੇ, ਕਲੈਕਟ ਕਰਕੇ ਅੱਜ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਦੇਖੋ, ਕੋਈ ਵੀ ਜਿਹੜਾ ਮੋਬਾਈਲ ਫੋਨ ਆ, ਉਹਨੂੰ ਕਿਤੇ ਗੁੰਮ ਹੋ ਜਾਂਦਾ ਆ ਜਾਂ ਕਿਸੇ ਹੋਰ ਕਾਰਨਾਂ ਕਰਕੇ ਆਪਾਂ ਕਿਸੇ ਮੋਬਾਈਲ ਸ਼ਾਪ ਤੋਂ ਖਰੀਦਦੇ ਆ, ਇਹ ਰਿਸਕੀ ਆ। ਕਿਸੇ ਦਾ ਮੋਬਾਈਲ ਫੋਨ ਯੂਜ਼ ਕਰਨਾ, ਇੱਕ ਤਾਂ ਉਹਦਾ ਮਹੱਤਵਪੂਰਨ ਡਾਟਾ ਹੈ ਜਿਹੜਾ ਕਿ ਤੁਸੀਂ ਉਹਨੂੰ ਐਕਸੈਸ ਕਰਦੇ ਆ, ਉਹ ਵੀ ਗਲਤ ਹੈ। ਦੂਸਰਾ, ਤੁਸੀਂ ਫਿਰ ਉਹਦੇ ਤੇ ਆਪਣਾ ਡਾਟਾ ਲੋਡ ਕਰਦੇ ਹੋ ਔਰ ਕਿਸੇ ਦੀ ਚੋਰੀਸ਼ੁਦਾ ਚੀਜ਼ ਜਾਂ ਗੁੰਮਸ਼ੁਦਾ ਚੀਜ਼ ਨੂੰ ਵਰਤਦੇ ਆ, ਉਹ ਬੇਹੱਦ ਗਲਤ ਹੈ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜੇਕਰ ਉਹਨਾਂ ਨੂੰ ਬਿਨਾਂ ਬਿੱਲ ਤੋਂ ਕੋਈ ਵੀ ਜਿਹੜਾ ਮੋਬਾਈਲ ਦਾ ਕੰਮ ਕਰਦਾ ਹੈ, ਦੁਕਾਨਦਾਰ ਹੈ, ਉਹ ਮੋਬਾਈਲ ਫੋਨ ਵੇਚਦਾ ਔਰ ਬਿਨਾਂ ਆਇਡੈਂਟੀਫਿਕੇਸ਼ਨ ਉਹਨਾਂ ਦੇ ਉਸ ਦੀ ਲਏ ਤੋਂ, ਫਰਜ਼ ਕਰ ਲਓ ਮੈਂ ਬਾਇਰ ਹਾਂ, ਮੈਂ ਮੋਬਾਈਲ ਵਿਕਰੇਤਾ ਦੇ ਪਾਸ ਗਿਆ ਤੇ ਉਹ ਮੇਰੀ ਆਇਡੈਂਟੀਟੀ ਕੋਈ ਨਹੀਂ ਲੈ ਰਿਹਾ, ਨਾ ਮੈਨੂੰ ਕਿਤੇ ਦਰਜ ਕਰ ਰਿਹਾ। ਦੂਸਰਾ ਆ ਕਿ ਉਹ ਜਿਹੜਾ ਹੈਗਾ ਆ ਮੋਬਾਈਲ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਆ। ਇਹ ਇੱਕ ਕਿਸਮ ਦਾ ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਕਾਫੀ ਜਿਹੜਾ ਹੈਗਾ ਖਰੀਦਣ ਵਾਲੇ ਨੂੰ ਵੀ ਨੁਕਸਾਨ ਹੈਗਾ, ਕਿਉਂਕਿ ਉਹਦਾ ਮਹੱਤਵਪੂਰਨ ਡਾਟਾ ਜਿਹੜਾ ਹੈਗਾ ਉਹ ਸ਼ੇਅਰ ਹੋ ਰਿਹਾ ਔਰ ਇਹਨੂੰ ਨਾ ਖਰੀਦਿਆ ਜਾਵੇ।